ਆਪਣੇ ਲੋਗੋ ਨਹੀਂ ਆ ਰਹੇ ਯਾਰ।
ਦੇਖੋ ਜੀ, ਡੀਸੀਪੀ ਰੂਰਲ ਦੇ ਦੋ ਜ਼ੋਨ ਪੈਂਦੇ ਹੈ। ਉਸ ਜ਼ੋਨ ਦੇ ਜਿੰਨੇ ਵੀ ਜ਼ਿਲ੍ਹਾ ਕੋਆਰਡੀਨੇਟਰ ਹੈ ਯੁੱਧ ਨਸ਼ਿਆਂ ਵਿਰੁੱਧ, plus newly formed village defence ਕਮੇਟੀਆਂ ਜਿਹੜੀ ਹੈ, ਉਹਨਾਂ ਦੀ ਕੋਈ ਡੇਢ ਸੌ ਦੇ ਕਰੀਬ ਜਿਹੜੇ ਲੋਕ ਸੀਗੇ, ਉਹਨਾਂ ਨੇ ਇੱਕ ਡੇਢ ਘੰਟੇ ਦੀ ਇਹ ਮੀਟਿੰਗ ਸੀਗੀ, ਉਹਦੇ ਚ ਪਾਰਟਿਸਿਪੇਟ ਕੀਤਾ। ਮੇਜਰ ਪੁਆਇੰਟਸ ਜਿਹੜੇ ਸੀਗੇ ਕਿ ਸਾਡੀ ਸਪਲਾਈ ਚੇਨ ਤੋੜਨ ਦੀ ਅਹ, ਜਿਹੜੀ ਅਚੀਵਮੈਂਟ ਰਹੀ ਹੈ ਇਸ ਸਾਲ ਦੀ, ਉਹ ਉਹਨਾਂ ਨੂੰ ਬਰੀਫ ਕੀਤੀ। ਇਹਨਾਂ ਨੂੰ ਪਤਾ ਹੋਣਾ ਚਾਹੀਦਾ, ਪਬਲਿਕ ਨੂੰ ਪਤਾ ਹੋਣਾ ਚਾਹੀਦਾ। ਮੇਜਰ ਜਿਹੜਾ ਟਾਈਮ ਆਪਾਂ ਸਪੈਂਡ ਕੀਤਾ, ਉਹ ਨਈ ਸਟ੍ਰੈਟਜੀਜ਼, ਕਿਉਂਕਿ ਪੁਲਿਸ ਦੇ ਕੋਲ ਇਨਫੋਰਮੇਸ਼ਨ ਕਿੱਥੋਂ ਆਉਂਦੀ ਹੈ? ਯ- ਜਾਂ ਤਾਂ ਆਪਣੇ ਖੁਦ ਦਾ ਡਿਪਾਰਟਮੈਂਟ ਮੁਲਾਜ਼ਮ ਦਿੰਦੇ, ਪ੍ਰੈਸ ਤੁਸੀਂ ਦਿੰਦੇ ਹੋ, ਹੋਰ ਸਿਵਲ ਸੁਸਾਇਟੀ ਦੀ ਆਰਗੇਨਾਈਜੇਸ਼ਨਸ ਹੈ, ਪਲੱਸ ਇਹ ਆਮ ਲੋਕ ਜਿਹੜੇ ਬੈਠੇ, ਤੇ ਇਹਨਾਂ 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 ਤੋਂ ਵੀ ਆਪਾਂ ਇਨਫੋਰਮੇਸ਼ਨ ਲਿੱਤੀ, ਕਿਸ ਇਲਾਕੇ 'ਚ ਸਾਨੂੰ ਜ਼ਿਆਦਾ ਸਖਤੀ ਕਰਨ ਦੀ ਲੋੜ ਹੈ, ਕਿਸ ਇਲਾਕੇ 'ਚ ਇੰਪਰੂਵਮੈਂਟ ਹੋਈ ਹੈ ਤੇ ਇੰਪਰੂਵਮੈਂਟ ਕਿਉਂ ਹੋਈ ਹੈ, ਡੀ ਐਡਿਕਸ਼ਨ ਸੈਂਟਰਸ ਕਿੰਨੇ ਹੈ, ਓਟ ਸੈਂਟਰਸ ਕਿੰਨੇ, ਕਿਵੇਂ ਉਹ ਉੱਥੇ ਅਹ, ਜਿਹੜੇ ਨਸ਼ਾ ਕਰਨ ਦੇ ਆਦੀ ਉਹਨਾਂ ਨੂੰ ਭਰਤੀ ਕ- ਅਮ, ਕਰਾਇਆ ਜਾਂਦਾ ਹੈ, ਤੇ ਪਾਰਟਿਸਪੇਸ਼ਨ ਜਿਹੜੀ ਪਬਲਿਕ ਦੀ ਹੈ, ਉਹ ਇਨਕਰੀਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਹਾਂਜੀ, ਪੁੱਛੋ।
ਸਰ, ਹੁਣ ਤੱਕ ਕਿੰਨੀ ਰਿਕਵਰੀ ਹੋ ਚੁੱਕੀ ਹੈ ਜੇਕਰ ਦੇਖਿਆ ਜਾਵੇ?
ਰਿਕਵਰੀ ਪਿਛਲੇ ਇੱਕ ਸਾਲ ਚ ਕੋਈ ਬਾਰਾਂ ਸੌ ਦੇ ਕਰੀਬ ਐਨਡੀਪੀਐਸ ਦੇ ਕੇਸੇਸ ਹੋਏ ਆ ਜੀ, ਕੋਈ ਬਾਰਾਂ ਸੌ ਦੇ ਕਰੀਬ ਹੈ ਜੀ।
ਸਰ, ਇੱਕ ਲੋਕਾਂ ਦੇ ਵਿੱਚ ਨਾ ਪਹਿਲਾਂ
ਹਾਂਜੀ, ਇੱਕ ਇੱਕ ਮਿੰਟ, ਇੱਕ ਮਿੰਟ। ਤੇ ਪੰਦਰਾਂ ਸੌ ਦੇ ਕਰੀਬ ਬੰਦੇ ਫੜੇ ਗਏ ਜੀ। ਰਿਕਵਰੀ ਛੱਤੀ ਕੇਜੀ ਹੀਰੋਇਨ ਹੈ, ਮੋਟਾ ਮੋਟਾ ਮੈਂ ਦੱਸ ਰਿਹਾ, ਤੇ ਕੋਈ ਚੌਵੀ ਦੇ ਕਰੀਬ ਓਪੀਐਮ ਬਰਾਮਦ ਹੋਈ ਹੈ ਇੱਕ ਸਾਲ ਚ। ਹੋਰ ਵੀ ਛੋਟ ਅਲੱਗ-ਅਲੱਗ ਹੈਡਸ ਦੀ ਰਿਕਵਰੀਜ਼ ਹੈ। ਹਾਂਜੀ,
ਸਰ, ਇੱਕ ਲੋਕਾਂ ਦੇ ਵਿੱਚ ਨਾ ਪਹਿਲਾਂ ਸਹਿਮ ਦਾ ਮਾਹੌਲ ਸੀਗਾ, ਕਹਿੰਦੇ ਪੁਲਿਸ ਨੂੰ ਜਦੋਂ ਅਸੀਂ ਇਤਲਾਹ ਦਿੰਦੇ ਆ ਤਾਂ ਸਾਨੂੰ ਹੀ ਖਤਰਾ ਬਣਿਆ ਰਹਿੰਦਾ।
ਨ- ਤੁਸੀਂ ਹੁਣ ਹੁਣ ਤੁਸੀਂ ਪੁੱਛੋ।
ਉਹ ਲੋਕਾਂ ਤੋਂ ਹੁਣ ਜੀ ਕੰ- ਲੋਕਾਂ 'ਚ ਕੰਪ-
ਪ੍ਰੋਪਰ, ਦੇਖੋ ਜੀ, ਪ੍ਰੋਪਰ ਅਵੇਅਰਨੈਸ, ਜਿਵੇਂ ਤੁਸੀਂ ਫੇਸਬੁੱਕ ਯੂਜ਼ ਕਰਦੇ ਹੋ ਜੀ, ਆਈ ਟੋਲਡ them, ਮੈਂਨੇ ਕਿਹਾ ਫੇਸਬੁੱਕ ਤੁਸੀਂ ਦਸ ਵਾਰ ਯੂਜ਼ ਕਰਦੇ ਹੋ, ਤੁਸੀਂ ਗੂਗਲ ਯੂਜ਼ ਕਰ ਲਓ ਕਿ ਇੱਕ ਇੱਕ ਦੋ ਕੀ ਹੈ ਜੀ, ਸੇਫ ਪੰਜਾਬ ਦੀ ਹੈਲਪਲਾਈਨ ਨੰਬਰ ਕੀ ਹੈ, ਇਨਫੋਰਮੇਸ਼ਨ ਦਿਓ ਤੁਸੀਂ।
ਹੂੰ ਜੀ, ਹੂੰ ਹੁਣ ਪਬਲਿਕ ਇਨਫੋਰਮੇਸ਼ਨ ਦੇ ਰਹੀ ਹੈ।
ਦੇ ਰਹੀ ਹੈ ਜੀ। ਹੋਰ?
ਸਰ, ਇੱਕ ਨਵੇਂ ਸਾਲ ਸਰ, ਕੀ ਤਿਆਰੀ
ਸਰ, ਇੱਕ ਨਵੇਂ ਸਾਲ ਨੂੰ ਲੈ ਕੇ
ਹਾਂਜੀ ਹਾਂਜੀ ਵਾਧਾ ਹੋਇਆ ਜੀ।
ਸਿਕਿਉਰਿਟੀ ਸਿਕਿਉਰਿਟੀ ਅਰੇਂਜਮੈਂਟ ਕੀ ਸਰ, ਪ੍ਰਬੰਧ ਕੀ ਕੀਤੇ ਖਾਸ ਪੁਲਿਸ ਨੇ?
ਹਾਂਜੀ,
ਕਿਸ ਤਰ੍ਹਾਂ ਦੇ ਪ੍ਰਬੰਧ ਕਿੰਨੇ?
ਉਹ ਰੂਟੀਨ ਦੇ ਪ੍ਰਬੰਧ ਹੈ, ਕੋਈ ਸਾਢੇ ਤਿੰਨ ਸੌ ਮੁਲਾਜ਼ਮ ਜੋ ਹੈ।